ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਆ ਸਾਰਿਆਂ ਦਾ? ਸਾਡੇ ਚੈਨਲ ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ ਇਹੋ ਜਿਹੀ ਜਗ੍ਹਾ ਤੇ ਲੈ ਕੇ ਆਏ ਹਾਂ ਤੁਹਾਨੂੰ ਵੀ ਜਿੱਥੇ ਤੁਹਾਡੀਆਂ ਸਾਰੀਆਂ ਮਸ਼ੀਨਰੀਆਂ ਦਾ ਹੱਲ ਆ। ਜੇ ਕਿਸੇ ਨੂੰ ਟਰੈਕਟਰ ਦਾ ਕੋਈ ਕੁਛ ਚਾਹੀਦਾ, ਸਪੇਅਰ ਪਾਰਟ ਚਾਹੀਦਾ, ਕੋਈ ਗੱਡੀ ਦਾ ਸ਼ੀਸ਼ਾ, ਕੋਈ ਗੱਡੀ ਦਾ ਕੋਈ ਸਪੇਅਰ ਪਾਰਟ, ਬੰਪਰ ਵਗੈਰਾ, ਕੁਛ ਕੁਛ ਵੀ ਚਾਹੀਦਾ ਤਾਂ ਤੁਹਾਨੂੰ ਕਿੱਥੋਂ ਮਿਲੂਗਾ? ਇਹ ਹੈ ਜਗ੍ਹਾ kabad market ਪਟਿਆਲਾ। ਆਜੋ ਤੁਹਾਨੂੰ ਦਿਖਾਉਣੇ ਆ ਵੀ ਇੱਥੇ ਖੜਾ ਕੀ ਆ। ਦੇਖੋ ਕਬਾੜ, ਜਿਵੇਂ ਟਰੈਕਟਰ ਖੋਲ੍ਹੇ ਹੋਏ ਨੇ, ਇਹਦੇ ਵਿੱਚੋਂ ਕੋਈ ਸਪੇਅਰ ਪਾਰਟ ਖੁਲਵਾ ਕੇ ਲੈ ਕੇ ਜਾਣਾ ਤਾਂ ਤੁਹਾਨੂੰ ਉਹ ਵੀ ਮਿਲ ਜੂਗਾ। ਜੇ ਕੋਈ ਗੱਡੀ ਦਾ ਸਪੇਅਰ ਪਾਰਟ ਖੁਲਵਾ ਕੇ ਲੈ ਕੇ ਜਾਣਾ, ਉਹ ਵੀ ਮਿਲ ਜੂਗਾ। ਆਜੋ ਤੁਹਾਨੂੰ ਇਕੱਲੀਆਂ ਇਕੱਲੀਆਂ ਦੁਕਾਨਾਂ ਦੱਸਾਂਗੇ ਵੀ ਕਿੱਥੋਂ ਤੁਸੀਂ ਕੀ ਲੈ ਸਕਦੇ ਹੋ। ਤੁਹਾਨੂੰ ਇੱਥੇ ਆਉਣ ਦੀ ਲੋੜ ਨਹੀਂ, ਤੁਸੀਂ ਆਪਦੇ ਫੋਨ ਚੱਕੋ ਘਰੋਂ ਬਹਿ ਕੇ ਅਤੇ ਆਪਦੇ ਫੋਨ ਲਾਇਓ ਵੀ ਜੇ ਇਹਨਾਂ ਦੀ ਦੁਕਾਨ 'ਤੇ ਤੁਹਾਨੂੰ ਕੋਈ ਚੀਜ਼ ਆਪਦੇ ਕੰਮ ਦੀ ਲੱਗੀ ਤਾਂ ਚੁੱਪ ਕਰਕੇ ਫੋਨ ਲਾਇਓ ਅਤੇ ਤੁਸੀਂ ਪੁੱਛਿਓ ਵੀ ਇਹਨਾਂ ਕੋਲੋਂ ਮਿਲੂਗੀ ਜਾਂ ਨਹੀਂ ਮਿਲੂਗੀ। ਆਜੋ ਤੁਹਾਨੂੰ ਇਕੱਲੀ ਇਕੱਲੀ ਦੁਕਾਨ ਦਿਖਾਉਣਾ। ਦੇਖੋ ਟਰੈਕਟਰ ਖੜ੍ਹੇ ਨੇ ਨਵੇਂ, ਇਹ ਖੜ੍ਹੇ ਨੇ ਬੀਬਾ ਇੰਟਰਪ੍ਰਾਈਜ਼ਸ ਵਾਲਿਆਂ ਦੇ। ਇਹ ਬਾਈਆਂ ਦੀ ਐਂਟਰੀ ਦੀ ਦੁਕਾਨ ਆ, ਇੱਥੋਂ ਤੁਹਾਨੂੰ ਸਾਰਾ ਕੁਛ ਮਿਲੂਗਾ। ਟਰੈਕਟਰ ਲੈਣੇ ਨੇ ਆ ਤੁਸੀਂ ਦੇਖ ਹੀ ਲਏ ਨੇ ਕਿਹੋ ਜਿਹੇ ਕਿਹੋ ਜਿਹੇ ਨੇ। ਆਹ ਦੇਖੋ, ਜੇ ਕਿਸੇ ਨੇ ਕੋਈ ਇੰਜਣ ਵਗੈਰਾ ਲੈਣਾ, ਜਿਵੇਂ ਘਰੇ ਖੜ੍ਹਾਉਣ ਨੂੰ ਜਨਰੇਟਰ ਵੀ ਲੈਣਾ ਕਿਸੇ ਨੇ, ਹੈ ਨਾ, ਸਾਈਲੈਂਟ ਜਨਰੇਟਰ ਹੁੰਦੇ ਨੇ, ਤਾਂ ਤੁਸੀਂ ਇੱਥੋਂ ਲੈ ਸਕਦੇ ਹੋ। ਆਹ ਟਾਇਰਾਂ ਦੀਆਂ ਦੁਕਾਨਾਂ ਨੇ ਇੱਥੇ, ਟਾਇਰਾਂ ਦੀਆਂ ਜਾਂ ਸਪੇਅਰ ਪਾਰਟਾਂ ਦੀਆਂ ਦੁਕਾਨਾਂ ਨੇ। ਆਹ ਜਿਹੜੀ ਦੁਕਾਨ ਹੈ ਜਿਹੜੀ ਜਿਹਦੇ ਆਪਾਂ ਹੁਣ ਅੱਗੇ ਖੜ੍ਹੇ ਹਾਂ, ਜਵਾਹਰ ਟੂਲ ਸੈਂਟਰ ਵਾਲਿਆਂ ਦੀ ਦੁਕਾਨ ਹੈ ਇਹ। ਇਹਦੇ ਤੋਂ ਤੁਸੀਂ ਕੁਛ ਵੀ ਲੈ ਸਕਦੇ ਹੋ ਸੌ ਰੁਪਏ ਕਿੱਲੋ ਦੇ ਹਿਸਾਬ ਨਾਲ, ਬੰਪਰ ਵਗੈਰਾ ਜਾਂ ਤੁਸੀਂ ਕੁਛ ਵੀ ਮਤਲਬ ਬੰਪਰ ਵਗੈਰਾ ਲੈਣੇ ਨੇ, ਹੈ ਨਾ, ਬੰਪਰ ਵੀ ਲੈ ਸਕਦੇ ਹੋ ਤੁਸੀਂ ਇਹਨਾਂ ਤੋਂ, ਜਾਂ ਵੇਟ ਲੈਣੇ ਨੇ ਉਹ ਤੁਸੀਂ ਕਿੱਲੋ ਦੇ ਹਿਸਾਬ 'ਚ ਲੈ ਸਕਦੇ ਹੋ। ਸੌ ਰੁਪਏ ਕਿੱਲੋ ਨੂੰ ਹਰ ਇੱਕ ਚੀਜ਼, ਕੋਈ ਚਾਬੀ ਪਾਨੇ ਲੈਣੇ ਨੇ, ਕੋਈ ਡਰਾਵਲ ਲੈਣੀ ਆ, ਕੋਈ ਟੋਚਨ ਲੈਣਾ, ਤਾਂ ਤੁਹਾਨੂੰ ਉੱਥੋਂ ਸਾਰਾ ਕੁਛ ਮਿਲੂਗਾ। ਦੇਖੋ ਅੱਗੇ ਦੁਕਾਨਾਂ, ਜਿੱਦਾਂ ਜਿੱਦਾਂ ਦੀ ਜਿਹਨਾਂ ਦੀ ਲੋੜ ਹੈ ਨਾ ਉਹ ਦੁਕਾਨ ਤੁਸੀਂ ਆਪ ਤੁਸੀਂ ਨੰਬਰ ਵੀ ਦੇਖ ਲਓ ਪਾਏ ਹੋਏ ਨੇ ਤੁਸੀਂ। ਤਕਰੀਬਨ ਤਕਰੀਬਨ ਕਬਾੜ ਪਿਆ, ਦੇਖੋ ਕਿੰਨਾ ਹੀ ਪਿਆ। ਆਜੋ ਤੁਹਾਨੂੰ ਹੁਣ ਆਪਾਂ ਇਕੱਲੀ ਇਕੱਲੀ ਦੁਕਾਨ ਨਾਲ ਹੈ ਨਾ ਦੱਸਾਂਗੇ ਤੁਹਾਨੂੰ, ਜਾਂ ਉਹਨਾਂ ਦਾ ਕੰਟੈਕਟ ਨੰਬਰ ਦੇ ਦਾਂਗੇ ਉੱਤੇ, ਜੇ ਲੋੜ ਪਈ ਤਾਂ ਤੁਸੀਂ ਫੋਨ ਕਰ ਲਿਓ। ਆਹ ਦੇਖੋ ਕਿੰਨਾ ਟਾਇਰ ਪਿਆ ਟਰੈਕਟਰ ਦਾ, ਕਿੰਨੇ ਰਿਮ ਪਏ ਨੇ ਨਵੇਂ ਹਾਲਾਤ 'ਚ ਵੀ, ਜਾਂ ਹੈ ਨਾ ਤੁਹਾਨੂੰ ਇਹ ਨਹੀਂ ਹੈਗਾ ਵੀ ਇਕੱਲਾ ਕਬਾੜ ਹੀ ਮਿਲੂਗਾ, ਤੁਸੀਂ ਨਵੇਂ ਵੀ ਲੈ ਸਕਦੇ ਹੋ ਇੱਥੋਂ ਸਾਰਾ ਕੁਛ ਚਾਹੀਦਾ। ਤੁਸੀਂ ਆਹ ਚੰਨੀ ਟਾਇਰ ਵਾਲਿਆਂ ਦੇ ਆਪਾਂ ਗੱਲ ਕਰ ਸਕਦੇ ਹੋ ਫੋਨ 'ਤੇ ਜੇ ਕੋਈ ਚੀਜ਼ ਦੀ ਲੋੜ ਆ। ਅਤੇ ਤੁਹਾਨੂੰ ਅੱਗੇ ਦਿਖਾਊਂਗਾ ਇੱਕ ਜੌਂਡੀਅਰ ਟਰੈਕਟਰ ਦੀ, ਜਿਹੜੇ ਜੌਂਡੀਅਰ ਨੂੰ ਨਾ ਜਿਹੜੇ ਪਿਆਰ ਕਰਦੇ ਨੇ ਜਾਂ ਜਿਨ੍ਹਾਂ ਦੀ ਲੋੜ ਪੈਂਦੀ ਹੈ, ਜੇ ਉਹ 'ਤੇ ਕੋਈ ਚੀਜ਼ ਉਹਨਾਂ ਤੋਂ ਟੁੱਟ ਭੱਜ ਜਾਵੇ, ਕੁਛ ਵੀ ਲਾ ਲਓ, ਕਈ ਵਾਰ ਹਾਦਸਾ ਹੋ ਜਾਂਦਾ, ਤਾਂ ਤੁਸੀਂ ਕਿੱਥੋਂ ਲੈ ਸਕਦੇ ਹੋ? ਅੱਗੇ ਤੁਹਾਨੂੰ ਦਿਖਾਊਂ ਮੈਂ ਜੌਂਡੀਅਰ ਵਾਲਿਆਂ ਦੀ ਦੁਕਾਨ, ਉੱਥੇ ਤੁਹਾਨੂੰ ਹਰੇਕ ਤਰ੍ਹਾਂ ਦੀ ਚੀਜ਼ ਮਿਲ ਜਾਂਦੀ ਉੱਥੇ। ਆਹ ਦੇਖੋ ਤੁਸੀਂ ਟਾਇਰ ਪਏ ਨੇ। ਅੱਗੇ ਤੁਹਾਨੂੰ ਗੱਡੀਆਂ ਦਾ ਵੀ ਸਪੇਅਰ ਪਾਰਟ ਦਿਖਾਵਾਂਗੇ ਵੀ ਕਿਹੜੀ ਕਿਹੜੀ ਦੁਕਾਨ ਤੋਂ ਕੀ ਕੀ ਮਿਲਦਾ। ਅੱਗੇ ਇੱਦਾਂ ਹੀ ਅਸੀਂ ਤੁਹਾਨੂੰ ਹੌਲੀ ਹੌਲੀ ਬਾਜ਼ਾਰ ਘੁਮਾ ਦਾਂਗੇ ਇੱਕ ਵਾਰੀ। ਆਹ ਪ੍ਰਿੰਸ ਮੋਟਰ ਵਾਲਿਆਂ ਦੇ ਦੇਖੋ ਤੁਸੀਂ ਗੱਡੀ ਦੀ ਕੋਈ ਲਾਈਟ ਵਗੈਰਾ ਲੈਣੀ ਆ, ਹੈ ਨਾ, ਜਾਂ ਕੋਈ ਬੱਲਬ ਵਗੈਰਾ ਜਾਂ ਕੁਛ ਬੰਪਰ ਵਗੈਰਾ ਜਾਂ ਬੋਨਟ ਵਗੈਰਾ ਲੈਣੇ ਨੇ ਤਾਂ ਤੁਸੀਂ ਲੈ ਸਕਦੇ ਹੋ। ਗੱਡੀਆਂ ਦੇ ਵਿੱਚ ਖੁਲਵਾ ਕੇ ਵੀ ਲਿਜਾ ਸਕਦੇ ਹੋ। ਅੱਜ ਜਿਵੇਂ ਕਿਸੇ ਦਾ ਕੋਈ ਸ਼ੀਸ਼ਾ ਟੁੱਟਿਆ, ਕੋਈ ਸਾਈਡ ਸ਼ੀਸ਼ਾ ਟੁੱਟ ਗਿਆ ਜਾਂ ਕੋਈ ਕੁਛ ਵੀ ਗਰਿੱਲ ਵਗੈਰਾ ਲਗੇ ਲੈ ਕੇ ਜਾਣੀ ਆ ਤੁਸੀਂ ਓਰੀਜਨਲ ਗੱਡੀ ਦੀ, ਤਾਂ ਇੱਥੋਂ ਤੁਸੀਂ ਖੁਲਵਾ ਕੇ ਵੀ ਲਿਜਾ ਸਕਦੇ ਹੋ। ਆਹ ਦੇਖੋ ਇਹ ਸਾਈਲੈਂਟ ਇੰਜਨ ਨੇ, ਜਨਰੇਟਰ ਨੇ, ਜੇ ਕਿਸੇ ਨੇ ਘਰੇ ਰੱਖਣੇ ਹੋਣ।
ਇੱਥੋਂ ਤੁਹਾਨੂੰ ਯਾਰ ਚੀਜ਼ ਬਾਜ਼ਾਰ ਨਾਲੋਂ ਬਹੁਤ ਸਸਤੇ ਰੇਟ 'ਤੇ ਮਿਲੂਗੀ। ਹੂੰ ਆਹ ਚੰਨੀ ਸਾਨੀ ਟਾਇਰ ਵਾਲਿਆਂ ਦੇ ਦੇਖੋ, ਇਹਨਾਂ ਦੀ ਬਹੁਤ ਬੜਾ ਕੰਮ ਹੈ ਟਰੈਕਟਰ ਦੇ ਟਾਇਰਾਂ ਦਾ, ਬਹੁਤ ਜ਼ਿਆਦਾ ਵੱਡਾ ਕੰਮ ਹੈ ਇਹਨਾਂ ਦਾ। ਤੁਸੀਂ ਕਿਸੇ ਵੀ ਤਰ੍ਹਾਂ ਦੇ ਕਿੰਨੇ ਵੀ ਘਸੇ ਹੋਏ ਲੈ ਸਕਦੇ ਹੋ, ਦਸ ਪਰਸੈਂਟ, ਪੰਦਰਾਂ ਪਰਸੈਂਟ। ਆਹ ਦੇਖੋ ਤੁਸੀਂ ਅੱਗੇ ਟਰੈਕਟਰ ਦਾ ਸਮਾਨ, ਜੇ ਤੁਸੀਂ ਟਰੈਕਟਰ ਲੈਣੇ ਨੇ, ਫੋਰ ਬਾਈ ਫੋਰ ਟਰੈਕਟਰ ਖੜ੍ਹੇ ਨੇ ਦੁਕਾਨ 'ਤੇ, ਇਹ ਵੀ ਤੁਸੀਂ ਚੈੱਕ ਕਰ ਸਕਦੇ ਹੋ, ਖੜ੍ਹੇ ਵੀ ਤਿੰਨ ਚਾਰ ਨੇ। ਹਰ ਇੱਕ ਤਰ੍ਹਾਂ ਦੀ ਚੀਜ਼ ਮਿਲੂ ਯਾਰ, ਤੁਸੀਂ ਇੱਥੇ ਪਹੁੰਚੋਗੇ ਤਾਂ ਇਹ ਨਹੀਂ ਹੈਗਾ ਵੀ ਤੁਸੀਂ ਨਿਰਾਸ਼ ਹੋ ਕੇ ਘਰ ਨੂੰ ਮੁੜੋਗੇ। ਜਿਹੜੀ ਚੀਜ਼ ਲੈਣ ਗਏ ਉਹ ਤਾਂ ਤੁਹਾਨੂੰ ਮਿਲੂ ਹੀ ਮਿਲੂਗੀ, ਪਰ ਹਾਂ ਥੋੜ੍ਹੀ ਜਿਹੀ ਖੱਜਲ ਖੁਆਰੀ ਜਾਂ ਲੱਭਣਾ ਪੈਂਦੀ ਹੈ ਚੀਜ਼ ਹੈ ਨਾ, ਉਹ ਤੁਹਾਡੀ ਆਪਦੀ ਥੋੜ੍ਹੀ ਜਿਹੀ ਟੈਨਸ਼ਨ ਆ, ਪਰ ਮਿਲ ਹਰੇਕ ਤਰ੍ਹਾਂ ਦੀ ਚੀਜ਼ ਆ। ਉਹ ਦੇਖੋ ਟਰੈਕਟਰ ਨਵਾਂ ਹੀ ਖੜ੍ਹਾ ਬਿਲਕੁਲ। ਆਹ ਦੇਖੋ ਤੁਸੀਂ ਕੋਈ ਬੰਪਰ ਵਗੈਰਾ ਲੈਣੇ ਨੇ ਹੈ ਨਾ, ਜਾਂ ਗ ਟਰੈਕਟਰ ਦੇ ਬੰਪਰ ਜਾਂ ਕੁਛ ਹੋਰ ਲੈਣਾ, ਜਾਂ ਕੋਈ ਸੋਹ ਲੈਣੀ ਹੈ, ਜਾਂ ਕੋਈ ਕੁਛ ਵੀ ਸਟੀਅਰਿੰਗ ਵਗੈਰਾ, ਜਾਂ ਕੋਈ ਰੌਲ ਲੈਣੀ ਹੈ, ਕੋਈ ਪੁਰਾਣੇ ਟਰੈਕਟਰਾਂ ਦੀ ਵੀ ਲੈਣੀ ਹੈ, ਛੱਤੀ ਸੌ ਦੀ ਕੋਈ ਕਬਾੜ ਦੇ ਵਿੱਚੋਂ ਟਰੈਕਟਰ ਦੇ ਵਿੱਚੋਂ ਕੋਈ ਚੀਜ਼ ਚਾਹੀਦੀ ਆ, ਜਾਂ ਕੁਛ ਵੀ ਕਿਸੇ ਵੀ ਪੁਰਾਣੇ ਟਰੈਕਟਰ ਦਾ ਚਾਹੀਦਾ ਤਾਂ ਤੁਸੀਂ ਇੱਥੋਂ ਲੈ ਸਕਦੇ ਹੋ। ਆਹ ਦੇਖੋ ਤੁਸੀਂ ਕਿਵੇਂ ਟਰੈਕਟਰਾਂ ਦੇ ਰਿੰਬ ਪਏ ਨੇ ਇੱਥੇ ਯਾਰ, ਢੇਰ ਲੱਗੇ ਪਏ ਨੇ ਵੀ ਜਿਹੋ ਜਿਹੀ ਤੁਹਾਨੂੰ ਹਾਲਾਤ ਚੀਜ਼ ਦੀ ਲੋੜ ਆ ਉਹ ਤੁਸੀਂ ਲੈ ਸਕਦੇ ਹੋ ਚੁੱਪ ਕਰਕੇ। ਆਹ ਜੌਂਡੀਅਰ ਵਾਲਿਆਂ ਦੇ ਆਊਗੀ ਅੱਗੇ ਦੁਕਾਨ। ਆਹ ਦੇਖੋ ਤੁਸੀਂ ਕਿਵੇਂ ਟੋਚਨ ਪਏ ਨੇ, ਕਿਲੋਆਂ ਦੇ ਹਿਸਾਬ ਦੇ ਵਿੱਚ ਤੁਸੀਂ ਲਿਜਾ ਸਕਦੇ ਹੋ। ਟੋਚਨ ਵੱਡੇ ਤੋਂ ਵੱਡਾ ਜਿਹੜਾ ਚਾਹੇ ਕੋਈ ਜਿਹਦੇ ਨਾਲ ਆਪਾਂ ਟਰੱਕ ਖਿੱਚ ਲਈਏ ਹੈ ਨਾ, ਉਦੋਂ ਵੀ ਵੱਡਾ, ਜਿਵੇਂ ਕੰਬਾਈਨ ਵਾਲੇ ਟੋਚਨ ਪਾਉਂਦੇ ਨੇ ਬਾਈ, ਕੰਬਾਈਨ ਵਾਲਿਆਂ ਨੂੰ ਲੋੜ ਪੈਂਦੀ ਆ, ਉਹ ਟੋਚਨ ਇੱਥੋਂ ਤੁਹਾਨੂੰ ਸ ਸਸਤੇ ਰੇਟ 'ਚ ਅਤੇ ਵਧੀਆ ਰੇਟ 'ਚ ਮਿਲ ਜਾਂਦੇ ਨੇ। ਆਹ ਸੰਗਲ ਵਗੈਰਾ ਗਿਆਨੀ ਇਹ ਬਾਬਾ ਚੰਗਾ ਹੈ, ਬਾਬਾ ਜੀ ਦੀ ਦੁਕਾਨ ਹੈ, ਇਹਦੇ ਮੈਂ ਲਿਆ ਦੋ ਤਿੰਨ ਵਾਰੀ ਚੀਜ਼ਾਂ ਟੋਚਨ ਵਗੈਰਾ ਜਾਂ ਸੰਗਲ ਵਗੈਰਾ ਹੈ ਨਾ, ਸੁਹਾਗੇ ਦੇ ਸੰਗਲ ਜਾਂ ਕੁਛ ਵੀ ਲੈਣਾ ਯਾਰ, ਤੁਹਾਨੂੰ ਪਿੰਡ ਨਾਲੋਂ ਤਾਂ ਜੇ ਤੁਹਾਨੂੰ ਆਪਦੇ ਸ਼ਹਿਰ ਦੇ ਬਾਜ਼ਾਰ ਨਾਲੋਂ ਅੱਧੇ ਰੇਟ 'ਤੇ ਮਿਲ ਜਾਂਦਾ। ਆਹ ਦੇਖੋ ਤੁਸੀਂ, ਆਹ ਬਾਪੂ ਕੋਲੇ ਜਾਇਓ ਤੁਸੀਂ ਦੁਕਾਨ 'ਤੇ, ਬਿੱਲਾ ਹਾਰਡਵੇਅਰ ਸਟੋਰ ਵਾਲਿਆਂ ਦੇ, ਇਹ ਦੋਵੇਂ ਭਾਈ ਭਾਈਆਂ ਦੀ ਦੁਕਾਨ ਆ। ਇਹ ਤੁਹਾਨੂੰ ਅੱਗੇ ਦਿਖਾਉਂਦੇ ਹਾਂ। ਚਲੋ ਆਹ ਦੇਖੋ ਤੁਸੀਂ ਵੀ ਕੁਛ ਵੀ ਤਰ੍ਹਾਂ ਦਾ ਕਿਸੇ ਵੀ ਚੀਜ਼ ਦਾ ਕੁਛ ਵੀ ਲੈ ਸਕਦੇ ਹੋ। ਦੇਖੋ ਵੀ ਕੀ ਕੁਛ ਪਿਆ, ਜੇ ਸੀ ਬੀ ਦਾ ਕਬਾੜ ਪਿਆ ਇਹ ਵੀ, ਇਹਨਾਂ ਕੋਲ ਜੇ ਸੀ ਬੀ ਦਾ ਕੋਈ ਕਬਾੜ ਦੀ ਲੋੜ ਆ, ਕੋਈ ਵੀ ਚੀਜ਼ ਤੁਸੀਂ ਕੋਈ ਜੈਕ ਵਗੈਰਾ ਜਾਂ ਰਾਡ ਵਗੈਰਾ ਲੈਣੀ ਹੈ ਤਾਂ ਇੱਥੋਂ ਸਾਰਾ ਕੁਛ ਮਿਲ ਜਾਂਦਾ। ਆਹ ਦੇਖੋ ਤੁਸੀਂ ਐਸ ਸਤਵੰਤ ਮੋਟਰ ਵਾਲਿਆਂ ਦੇ, ਇਹਨਾਂ ਦੇ ਤੁਹਾਨੂੰ ਹਰ ਇੱਕ ਚੀਜ਼ ਪੁਰਾਣਾ ਚੀਜ਼ ਮਿਲ ਜਾਂਦੀ ਹੈ, ਲਾਈਟ ਵਗੈਰਾ ਸੈਕਿੰਡ ਹੈਂਡ ਦੀ। ਇਹ ਪਤਾ ਕੀ ਹੁੰਦਾ ਵੀ ਗੱਡੀਆਂ ਐਕਸੀਡੈਂਟ ਹੋਈਆਂ, ਗੱਡੀਆਂ ਦੇ ਸਮਾਨ ਕੱਢ ਕੇ ਸਪੇਅਰ ਪਾਰਟ ਅੱਗੇ ਵੇਚਦੇ ਨੇ। ਹਰ ਇੱਕ ਚੀਜ਼ ਜਿਹੜੀ ਵੇਚਦੇ ਨੇ ਨਾ, ਵੀ ਇਹਨਾਂ ਨੇ ਗੱਡੀ ਜਾਂ ਕਬਾੜ 'ਚ ਖਰੀਦ ਲੈਣੀ ਆ, ਉਹਦੇ ਸਪੇਅਰ ਪਾਰਟ ਵੇਚੀ ਜਾਣੇ। ਆਹ ਜਿਹੜੀ ਤੁਹਾਨੂੰ ਮੈਂ ਦੁਕਾਨ ਦੱਸ ਰਿਹਾ ਐਸ ਵੀ ਟਰੈਕਟਰਸ, ਇਹਨਾਂ ਦੇ ਤੁਸੀਂ ਨਾ ਜੌਂਡੀਅਰ ਦਾ ਕੋਈ ਵੀ ਚੀਜ਼ ਲੈ ਸਕਦੇ ਹੋ, ਕੋਈ ਵੀ ਚੀਜ਼, ਮਤਲਬ ਜੌਂਡੀਅਰ ਟਰੈਕਟਰ ਦੀ ਇੱਕ ਵੀ ਚੀਜ਼ ਜਿਹੜੀ ਏਜੰਸੀ ਦੇ ਵਿੱਚ ਨਹੀਂ ਮਿਲੂਗੀ, ਉਹਨਾਂ ਦੇ ਇੱਥੇ ਮਿਲੂਗੀ। ਉਹ ਵੀ ਤੁਹਾਨੂੰ ਜੇ ਏਜੰਸੀ 'ਚ ਇੱਕ ਚੀਜ਼ ਨਹੀਂ ਹੈਗੀ ਤਾਂ ਇੱਥੇ ਪੰਜਾਹ ਪਈਆਂ ਹੋਣਗੀਆਂ ਉਹ ਚੀਜ਼ਾਂ। ਜਿਵੇਂ ਕੁਛ ਵੀ ਲੈਣਾ ਹੋਵੇ, ਕਈ ਵਾਰ ਗੇਅਰ ਲੀਵਰ ਟੁੱਟ ਜਾਂਦਾ, ਕਈ ਵਾਰੀ ਕੁਛ, ਜਾਂ ਕੁਛ ਵੀ ਚੀਜ਼ ਲੈਣੀ ਆ ਤਾਂ ਜਿਹੜੀ ਤੁਹਾਨੂੰ ਏਜੰਸੀ 'ਚ ਨਹੀਂ ਮਿਲੂ, ਇੱਥੇ ਤੁਹਾਨੂੰ ਨਜਾਇਜ਼ ਮਿਲੂਗੀ।
ਰਾਜਾ ਤੇ ਟਰੈਕਟਰ ਵਾਲਿਆਂ ਦਾ ਦੇਖੋ ਸਮਾਨ ਫੇਰ ਕਿੰਨਾ ਪਿਆ। ਮਤਲਬ ਯਾਰ ਜੇ ਤੁਹਾਨੂੰ ਕੋਈ ਚੀਜ਼ ਦੀ ਲੋੜ ਆ, ਗੇਅਰ ਬਾਕਸ ਦੇਖੋ ਤੁਸੀਂ ਕਿੱਡੇ ਕਿੱਡੇ ਗੇਅਰ ਬਾਕਸ ਪਏ ਨੇ ਦੇਖੋ। ਹੂੰ ਇਹ ਰਾ ਗੇਅਰ ਬਾਕਸ ਲੈਣਾ ਤੁਸੀਂ ਕਿਸੇ ਵੀ ਤਰ੍ਹਾਂ ਦਾ, ਦੇਖੋ ਤੁਸੀਂ ਕਿੱਡੇ ਕਿੱਡੇ ਗੇਅਰ ਬਾਕਸ ਪਏ ਨੇ। ਆਹ ਦੇਖੋ ਇੰਜਣ ਪਏ ਨੇ ਨਵੇਂ, ਜੇ ਲੈਣੇ ਨੇ ਤਾਂ ਤੁਸੀਂ ਇਹ ਨੰਬਰਾਂ 'ਤੇ ਕਾਲ ਕਰ ਲਿਓ। ਇਹ ਯਾਰ ਇੱਦਾਂ ਵੀ ਤੁਸੀਂ ਇੱਕ ਤਰ੍ਹਾਂ ਦਾ ਸਮਝ ਲਓ ਮਾਰਕੀਟ ਗੇੜਾ ਦੇ ਕੇ, ਜੇ ਗੇੜਾ ਦੇ ਕੇ ਜਾਣਾ ਅਤੇ ਤੁਹਾਨੂੰ ਜੇ ਕੋਈ ਚੀਜ਼ ਦੀ ਲੋੜ ਆ ਤਾਂ ਤੁਸੀਂ ਉਹ ਨੰਬਰ 'ਤੇ ਕੰਟੈਕਟ ਕਰ ਲਿਓ, ਤਾਂ ਕਿ ਤੁਹਾਡਾ ਗੇ- ਗੇੜਾ ਖਰਾਬ ਨਾ ਹੋਵੇ। ਅਸੀਂ ਤਾਂ ਹੀ ਸਕਰੀਨਸ਼ਾਟ ਲਾਏ ਨੇ ਵਿੱਚ, ਉਹ ਦੁਕਾਨਾਂ ਦੇ ਲਾਏ ਨੇ ਜਿਨ੍ਹਾਂ ਦੇ ਮੈਂ ਖੁਦ ਸਮਾਨ ਲਿਆ, ਕਈ ਵਾਰੀ ਕਾਫੀ ਵਾਰੀ ਲਿਆ ਸਮਾਨ, ਉਹ ਦੁਕਾਨਾਂ ਦੇ ਸਕਰੀਨਸ਼ਾਟ ਲਾਏ ਨੇ ਮੈਂ। ਆਹ ਦੇਖੋ ਤੁਸੀਂ, ਇਹ ਤੁਸੀਂ ਇੱਥੇ ਦੇਖੋ ਵੀ ਆਹ ਟਰੈਕਟਰਾਂ ਜਿਵੇਂ ਖੜ੍ਹੇ ਨੇ, ਜੇ ਤੁਹਾਨੂੰ ਕੋਈ ਵੀ ਚੀਜ਼ ਚਾਹੀਦੀ ਇਹਨਾਂ ਦੀ, ਇੱਕ ਵੀ ਚੀਜ਼ ਜਿਹੜੀ ਤੁਹਾਨੂੰ ਪਸੰਦ ਹੋਵੇ ਖੁਲਵਾ ਕੇ ਲੈ ਜਾ ਸਕਦੇ ਹੋ ਨਾਲ। ਇਹ ਟਰੈਕਟਰ ਦਾ ਟਰੈਕਟਰ ਖਰੀਦ ਲਿਆ ਉਹਨੇ ਇਕੱਠਾ ਹੀ ਆਪਦਾ ਘਰੋਂ, ਜਾਂ ਗੱਡੀ ਆ ਦੇਖੋ ਜਿਵੇਂ ਖੜ੍ਹੀ ਆ, ਇਹਦੀ ਤੁਹਾਨੂੰ ਕੋਈ ਚੀਜ਼ ਚਾਹੀਦੀ ਆ, ਬੰਪਰ ਚਾਹੀਦਾ, ਕੋਈ ਫੈਂਡਰ ਚਾਹੀਦਾ ਜਾਂ ਕੋਈ ਵੀ ਚੀਜ਼ ਚਾਹੀਦੀ, ਆਓ ਅਤੇ ਖੁਲਵਾ ਕੇ ਲੈ ਜਾਓ ਆਪਣੀ ਗੱਡੀ ਦੇ ਪਿੰਡ ਜਾ ਕੇ ਸਵਾ ਦਿਓ ਜਾਂ ਇੱਥੇ ਆ ਕੇ। ਦੇਖੋ ਤੁਹਾਨੂੰ ਵੀ ਇੱਕ ਇੱਕ ਚੀਜ਼ ਦਿਖਾਈ ਗਈ ਆ ਭਾਈ ਤੁਹਾਨੂੰ। ਤੁਸੀਂ ਇਹ ਵੀਡੀਓ ਨੂੰ ਸ਼ੇਅਰ ਕਰ ਦਿਓ ਯਾਰ ਦੋਸਤ ਤੱਕ ਜਿਹਨੂੰ ਕਦੇ ਇੱਕ ਲੋੜ ਪਵੇ ਜਾਂ ਪੈ ਸਕਦੀ ਹੈ, ਕਿਉਂਕਿ ਹੈ ਨਾ ਬੰਦੇ ਕੋਲ ਇਹ ਤਾਂ ਹੈ ਨਹੀਂ ਵੀ ਇੱਕ ਬੰਦੇ ਦੀ ਲੋੜ ਨਾ ਪੈਂਦੀ ਹੋਵੇ। ਬੰਦਾ ਇੱਥੇ ਨਵੀਆਂ ਚੀਜ਼ਾਂ ਵੀ ਮਿਲਦੀਆਂ, ਨਹੀਂ ਹੈਗਾ ਵੀ ਇਹਨੂੰ ਨਾਮ ਹੀ kabad market ਦਿੱਤਾ ਗਿਆ, ਪਰ ਇਹਦੇ ਵਿੱਚ ਮਿਲਦੀ ਹਰ ਇੱਕ ਤਰ੍ਹਾਂ ਦੀ ਚੀਜ਼ ਆ। ਆਹ ਹੁਣ ਦੇਖੋ ਤੁਹਾਨੂੰ ਗੱਡੀ ਦਾ ਸਮਾਨ ਦਿਖਾਵਾਂਗੇ, ਕਿੰਨੀ ਗੱਡੀ ਦਾ ਸਮਾਨ ਪਿਆ, ਤੁਸੀਂ ਦੇਖਦੇ ਦੇਖਦੇ ਥੱਕ ਜਾਓਗੇ। ਹੁਣ ਤੱਕ ਤੁਹਾਨੂੰ ਟਰੈਕਟਰ ਦਿਖਾਏ ਨੇ ਜਿਵੇਂ, ਵੀ ਹੁਣ ਇਹ ਗੱਡੀਆਂ ਦਾ ਸਮਾਨ ਦਿਖਾਵਾਂਗੇ ਅੱਗੇ। ਆਹ ਦੇਖੋ ਤੁਸੀਂ, ਇਹ ਗੱਡੀ ਦੇ ਵਿੱਚ ਜੇ ਕੋਈ ਚੀਜ਼ ਮੰਗਾਉਣੀ ਵੀ ਆ ਬਾਹਰੋਂ, ਇੱਥੋਂ ਇੱਥੇ ਮਤਲਬ ਵੀ ਤੁਸੀਂ ਮੰਗਵਾ ਸਕਦੇ ਹੋ ਇਹਨਾਂ ਤੋਂ, ਇਹ ਸ਼ਿਪ ਰਾਹੀਂ ਮੰਗਵਾ ਕੇ ਦਿੰਦੇ ਨੇ ਜੇ ਕੋਈ ਬਾਹਰੋਂ ਵੀ ਚੀਜ਼ ਮੰਗਾਉਣੀ ਹੈ। ਜੈ ਸਿੰਘ ਬਾਈ ਵਾਲੇ। ਹਾਂ, ਆਹ ਦੇਖੋ ਤੁਸੀਂ ਟਰੈਕਟਰ ਆ ਗਏ। ਆਹ ਟੋਚਨ ਦੇਖੋ ਤੁਸੀਂ ਕਿੱਡੇ ਕਿੱਡੇ ਪਏ ਨੇ। ਜੇ ਤੁਹਾਨੂੰ ਕਿਸੇ ਵੀ ਤਰ੍ਹਾਂ ਦੇ ਟੋਚਨ ਦੀ ਲੋੜ ਆ ਤਾਂ ਤੁਸੀਂ ਇੱਥੇ ਆ ਕੇ ਗੱਲ ਕਰਿਓ। ਬਹੁਤ ਚੀਜ਼ਾਂ ਪਈਆਂ ਨੇ। ਟਰੈਕਟਰ ਦਾ ਵੀ ਤੁਸੀਂ ਕੋਈ ਵੀ ਸਪੇਅਰ ਪਾਰਟ ਦੇਖੋ, ਜਿਵੇਂ ਹੁਣ ਇਸ ਟਰੈਕਟਰ ਦੀ ਜੇ ਆਪਾਂ ਸੋਚੀਏ ਏਜੰਸੀ ਵਗੈਰਾ ਹੈ ਨਹੀਂ, ਤਾਂ ਤੁਸੀਂ ਇੱਥੋਂ ਇਸ ਟਰੈਕਟਰ ਦਾ ਕੁਛ ਵੀ ਕਢਾ ਕੇ ਲੈ ਜਾ ਸਕਦੇ ਹੋ। ਅੱਗੇ ਤੁਹਾਨੂੰ ਦਿਖਾਵਾਂਗੇ ਅਸੀਂ ਗੱਡੀਆਂ ਦਾ ਸਮਾਨ ਇਹਦਾ ਸਮਾਨ। ਆਹ ਤੁਹਾਨੂੰ ਹੁਣ ਅਸੀਂ ਗੱਡੀਆਂ ਦਾ ਸਮਾਨ ਦਿਖਾਵਾਂਗੇ। ਗੱਡੀਆਂ ਦਾ ਕੋਈ ਵੀ ਸਪੇਅਰ ਪਾਰਟ ਲੈਣਾ ਤੁਸੀਂ ਯਾਰ ਇੱਥੇ ਮਤਲਬ ਇਹ ਆ ਵੀ ਤੁਹਾਨੂੰ ਜੇ ਰੇਟ ਚੀਜ਼ ਜਿਹੜੀ ਬਾਜ਼ਾਰ ਦੇ ਵਿੱਚ ਨਹੀਂ ਵੀ ਮਿਲਦੀ, ਉਹ ਇੱਥੇ ਤੁਹਾਨੂੰ ਮਿਲੂਗੀ ਮਿਲੂਗੀ। ਪੁਰਾਣੀ ਗੱਡੀ ਦਾ ਕੁਛ ਲੈਣਾ ਹੋਵੇ ਹੈ ਨਾ, ਕੋਈ ਵੀ ਚੀਜ਼ ਜਿਹੜੀ ਹੈ, ਮਤਲਬ ਇੱਥੋਂ ਇਹ ਤੁਹਾਨੂੰ ਇਹ ਚੀਜ਼ ਵੀ ਮਿਲੂਗੀ ਵੀ ਤੁਸੀਂ ਗੱਡੀ ਦੇ ਵਿੱਚੋਂ ਕਢਾ ਕੇ ਲੈ ਜਾ ਸਕਦੇ ਹੋ ਆਪਣੀ ਗੱਡੀ 'ਚ। ਜਿਵੇਂ ਕਈ ਵਾਰ ਸ਼ੀਸ਼ਿਆਂ ਦੀਆਂ ਮਸ਼ੀਨਾਂ ਖੜ੍ਹ ਜਾਂਦੀਆਂ ਨੇ ਲੋਕਾਂ ਦੀ ਗੱਡੀਆਂ ਦੇ। ਆਹ ਦੇਖੋ ਤੁਸੀਂ ਇੱਥੋਂ ਕੁਛ ਵੀ ਲਿਜਾ ਸਕਦੇ ਹੋ, ਕੋਈ ਬੰਪਰ, ਕੋਈ ਸ਼ੀਸ਼ਾ, ਕੋਈ ਖਿੱਚਣ ਵਾਲਾ, ਜਿਵੇਂ ਆਪਣਾ ਗੱਡੀ ਦਾ ਜਿਹੜਾ ਆਪਾਂ ਲੋਕ ਅਨਲੋਕਰ ਕਰਦੇ ਹੁੰਦੇ ਜਿੱਥੋਂ ਉਹ ਚੀਜ਼ ਕੋਈ ਵੀ ਚਾਹੀਦਾ ਹੋਵੇ ਯਾਰ ਗੱਡੀ ਦਾ, ਹਰ ਇੱਕ ਤਰ੍ਹਾਂ ਦੀ ਚੀਜ਼ ਮਿਲ ਜੂ। ਕੋਈ ਲਾਈਟ ਟੁੱਟ ਗਈ ਹੋਵੇ, ਕਈ ਵਾਰ ਇਹ ਹੁੰਦਾ ਨਾ ਕਈ ਵਾਰ ਵਿੱਚ ਮਾੜੀ ਮੋਟੀ ਲੱਗਦੀ ਹੈ ਲਾਈਟ ਲੂਟ ਫੁੱਟ ਜਾਂਦੀ ਹੈ, ਤਾਂ ਤੁਸੀਂ ਲਿਜਾ ਸਕਦੇ ਹੋ ਇੱਥੋਂ।
ਉਹ ਵੀ ਕਬਾੜ ਦੇ ਭਾਅ ਦੇ ਵਿੱਚ, ਮਤਲਬ ਵੀ ਬਾਜ਼ਾਰ ਨਾਲੋਂ ਉਹ ਵੀ ਤੀਜੇ ਹਿੱਸੇ 'ਚ। ਕਿਉਂਕਿ ਇਹ ਆ ਨਾ ਵੀ ਇੱਥੋਂ ਕਬਾੜ ਚੀਜ਼ ਆ, ਉਹ ਮਤਲਬ ਆਪਾਂ ਨੂੰ ਨਾਲੇ ਤਾਂ ਗੱਡੀ ਦੇ ਨਾਲ ਮੈਚ ਜੇ ਕਰ ਜਾਂਦੀ ਆ। ਜੇ ਹੁਣ ਨਵੀਂ ਲੈ ਲੈਂਦਾ, ਇੱਕ ਲਾਈਟ ਨਵੀਂ ਜਾਂ ਇੱਕ ਪੁਰਾਣੀ, ਉਹ ਅਲੱਗ ਚਮਕੀ ਜਾਂਦੀ ਆ। ਪੁਰਾਣੀ ਪਵਾ ਦਿਓ, ਉਹਦੇ ਨਾਲੋਂ ਵਧੀਆ ਸੋਹਣੀ ਤਾਂ ਲੱਗਦੀ ਆ। ਆਹ ਦੇਖੋ ਤੁਸੀਂ।
ਉਹ ਸਾਲਾ ਇੱਧਰ ਤਾਂ ਆ ਗਿਆ, ਪਾਓ ਰਹਿ ਗਈ।
ਚਲੋ ਠੀਕ ਹੈ ਜੀ, ਤੁਸੀਂ ਹੁਣ ਐਂ ਕਰਿਓ, ਤੁਸੀਂ ਸਾਡੀ ਇਹ ਵੀਡੀਓ ਨੂੰ ਸ਼ੇਅਰ ਕਰ ਦਿਓ ਤਾਂ ਕਿ ਲੋਕਾਂ ਤੱਕ ਇਹ ਜਾਣਕਾਰੀ ਪਹੁੰਚ ਜਾਵੇ ਵੀ ਉਹ ਦੁਕਾਨ ਵਧੀਆ ਲੱਗੇ ਤਾਂ ਇੱਥੋਂ ਸਮਾਨ ਲਿਜਾ ਸਕਦੇ ਹੋ ਤੁਸੀਂ।
ਕਿਹੜਾ?
ਧੰਨਵਾਦ ਜੀ।
ਆ ਤਾਂ ਬੰਦ ਕਰਨਾ ਉਹਦਾ ਕਰ ਦਿਆ।